ਮੈਂ ਲੱਫੜ ਮਾਰੂ ਮੈਂ ਥੱਲੇ ਥੱਲੇ ਉਧਰ। ਤੂੰ ਭੈਣ ਤੂੰ ਮਾਰ ਹੋਰ ਮਾਰ ਬੁਲਾ ਦੇ। ਆ ਕੁੜੀ ਨਹੀਂ ਜਾਣ ਦੇਣੀ ਜੀ।
ਦੇਖੋ, ਮੇਰੀ ਗੱਲ ਸੁਣ ਲਓ, ਤੁਸੀਂ ਆ ਜਾਓ, ਸਾਡੇ ਨਾਲ ਆ ਜਾਓ।
ਚਲੋ ਸਰਟੀਫਿਕੇਟ ਮੰਗਦੇ ਜੀ ਨਾ ਸਾਰਾ ਕੁਝ।
ਨਾਲ ਹੀ ਆ ਜਾਓ, ਨਾਲ ਹੀ ਆ ਜਾਓ, ਕੋਈ ਨਾਲ ਨਾਲ ਮੈਂ ਲਾ ਦਿੰਦਾ, ਆ ਜਾਓ ਬੇਟਾ, ਆ ਜਾਓ। ਓਏ ਉਧਰ ਦੇਖਿਓ, ਖੋਲ ਦਿਓ ਬਾਰੀ।
ਚੱਲਦੇ ਆ ਵੀ ਥਾਣੇ ਚੱਲਦੇ ਆ।
ਹਾਂ, ਜਿਹੜੀ ਆਜੋ ਆਜੋ ਭੈਣ ਜੀ, ਆਜੋ ਆਜੋ ਬੇਟਾ।
ਉਹ ਕੋਈ ਨਹੀਂ, ਥਾਣੇ ਲੈ ਕੇ ਚੱਲਦੇ ਆ।
ਬਿਠਾਓ ਇਹਨਾਂ ਨੂੰ ਯਾਰ, ਹਲੋ।
ਆ ਕਰੀ ਯਾਰ ਪਾਸੇ ਸਕੂਟਰੀ ਰੱਖ।
ਇਹਨਾਂ ਦਾ ਘਰ ਦਾ ਘਰੇਲੂ ਮੈਟਰ ਆ।
ਹਾਂ।
ਕੁੜੀ ਦਾ ਵਿਆਹ ਹੋਇਆ ਜੀ।
ਹਾਂ।
ਮੁੰਡੇ ਦੇ ਪੇਚਕਸ ਮਾਰੇ, ਭੱਜ ਰਹੇ ਆ ਸੀਗੇ ਇਹ।
ਕਿੱਥੇ ਮੁੰਡਾ?
ਮੌਕੇ ਤੇ ਸੰਜੀਵ ਸਰ ਨੇ ਆ ਕੇ ਫੜੇ ਆ।
ਅੱਛਾ।
ਇੱਕ ਸਰਦਾਰ ਜੀ ਨੇ ਮੁੰਡੇ ਦੇ ਪੇਚਕਸ ਮਾਰੇ ਜੀ। ਤੇ ਉਹ ਮੁੰਡਾ ਵਿਚਾਰਾ ਥੱਲੇ ਡਿੱਗ ਪਿਆ ਤੇ ਆ ਹੁਣ ਆ ਮੁੰਡਾ ਆ ਮੁੰਡੇ ਦੇ ਪੇਚਕਸ ਮਾਰੇ, ਅਸੀਂ ਬਚਾਇਆ।
ਕਿੱਥੇ ਮੁੰਡਾ? ਕਿਹੜੇ ਮੁੰਡੇ ਦੇ, ਕਿਹਦੇ ਮਾਰੇ? ਕਿਹਦੇ ਪੇਚਕਸ ਤੇਰੇ ਕਿਹਨੇ ਮਾਰਿਆ ਬਾਈ?
ਮੇਰੇ ਮਾਰੇ ਆ ਜੀ। ਆ ਸੀਗਾ ਇੱਕ ਇਹਦਾ ਪਿਓ ਆ, ਇੱਕ ਉਹ ਬੁੜਾ ਜਿਹੜਾ ਅੰਦਰ ਬੈਠਾ, ਇੱਕ ਇੱਥੇ ਦੁਬਈ ਵਾਲਾ ਕਿੱਧਰ ਗਿਆ ਉਹ?
ਕੀ ਕਾਰਨ, ਕਿਉਂ ਮਾਰੇ, ਕਿੱਥੇ ਵੱਜੇ ਬਾਈ?
ਮੇਰੀ ਪਰਸੋਂ ਦੀ ਬਈ ਕੋਰਟ ਮੈਰਿਜ ਹੋਈ ਵੀ ਆ। ਆ ਸਾਰੇ ਸਰਟੀਫਿਕੇਟ ਮੇਰੇ ਕੋਲੇ ਆ। ਧੱਕੇ ਨਾਲ ਮਾਰਨ ਆਏ ਸੀਗੇ ਮੈਨੂੰ ਇਹ।
ਅੱਛਾ, ਮਾਰ।
ਪਹਿਲਾਂ ਇਹਨੂੰ ਕੁੜੀ ਦੇ ਥੱਲੇ ਉਤਾਰੋ ਯਾਰ, ਮੇਰੀ ਘਰ ਵਾਲੀ ਇਹ। ਮੈਂ ਲੱਫੜ ਮਾਰੂ ਮੈਂ ਥੱਲੇ ਥੱਲੇ ਉਧਰ। ਤੂੰ ਭੈਣ ਤੂੰ ਮਾਰ ਹੋਰ ਮਾਰ ਬੁਲਾ ਦੇ। ਆ ਕੁੜੀ ਨਹੀਂ ਜਾਣ ਦੇਣੀ ਜੀ।
ਦੇਖੋ, ਮੇਰੀ ਗੱਲ ਸੁਣ ਲਓ, ਤੁਸੀਂ ਆ ਜਾਓ, ਸਾਡੇ ਨਾਲ ਆ ਜਾਓ।
ਚਲੋ ਸਰਟੀਫਿਕੇਟ ਮੰਗਦੇ ਜੀ ਨਾ ਸਾਰਾ ਕੁਝ।
ਨਾਲ ਹੀ ਆ ਜਾਓ।
ਮੇਰੀ ਘਰ ਵਾਲੀ ਆ ਬਈ, ਪਰਸੋਂ ਸਾਡੀ ਕੋਰਟ ਮੈਰਿਜ ਹੋਈ ਆ।
ਅੱਛਾ।
ਤੇ ਮੈਨੂੰ ਮਾਰਨ ਆਏ ਸੀਗੇ
ਇਹ ਕੌਣ? ਅੱਛਾ, ਮਾਰਨਾ ਇਸੇ ਤੇ ਤਰੀਕ ਤੇ ਸੀ?
ਤਰੀਕ ਤਰੀਕ ਪਰਸੋਂ ਦਾ ਹੋ ਗਿਆ ਸੀ। ਅਸੀਂ ਸਿਰਫ ਆਪਦਾ ਉਹ ਸਰਟੀਫਿਕੇਸ਼ਨ ਹੁੰਦੀ ਹੈਗੀ, ਉਹ ਲੈਣ ਆਏ ਸੀ ਵਕੀਲ ਤੋਂ।
ਤੁਹਾਡੇ ਕੀ ਮਾਰੇ?
ਮੇਰੇ ਪੇਚਕਸ ਮਾਰੇ ਇਹਨਾਂ ਨੇ।
ਅੱਛਾ, ਪੇਚਕਸ ਮਾਰੇ। ਲਵ ਮੈਰਿਜ ਹੋਈ ਹੈ ਤੁਹਾਡੀ?
ਲਵ ਮੈਰਿਜ ਹੋਈ ਵੀ ਆ, ਸਾਰੇ ਪ੍ਰੂਫ ਹੈ, ਲਾਵਾਂ ਹੋਈਆਂ ਹੋਈਆਂ।
ਕਿਹੜੀ ਜਗ੍ਹਾ ਤੋਂ? ਕਿਹੜੀ ਜਗ੍ਹਾ ਤੋਂ?
ਧੋਬੀਆਂ ਨੇ ਗੁਰਦੁਆਰਾ ਸਾਹਿਬ ਲਾਵਾਂ ਹੋਈਆਂ ਪਰਸੋਂ, ਉਹ ਵੀ ਟੀਮ ਹੈਗਾ ਸਾਡੇ ਕੋਲ ਸਰਟੀਫਿਕੇਟ।
ਅੱਛਾ, ਧੋਬੀਆਂ ਨੇ ਹੋਈਆਂ ਲਾਵਾਂ।